ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Tejinder Middukhera। ਅੱਜ ਆਪਾਂ ਵੇਖਦੇ ਹਾਂ ਬਠਿੰਡੇ ਫਲਾਵਰ ਫੈਸਟੀਵਲ, ਜੋ ਕਿ ਫੁੱਲਾਂ ਦਾ ਮੇਲਾ ਹੈ ਬਠਿੰਡੇ, ਸੋ ਰੋਜ਼ ਗਾਰਡਨ 'ਚ। ਸੋ ਇੱਥੇ ਵੇਖਾਂਗੇ ਆਪਾਂ ਤਰ੍ਹਾਂ ਤਰ੍ਹਾਂ ਦੇ ਫੁੱਲ, ਨਾਲੇ ਬਹੁਤ ਹੀ ਪ੍ਰਕਾਰ ਦੀਆਂ ਮੰਨ ਲਓ ਸਟਾਲਾਂ ਲੱਗੀਆਂ ਹੋਈਆਂ, ਜੋ ਕਿ ਨੌਜਵਾਨ ਵੀਰ ਕਿਸੇ ਨੇ ਕੋਈ ਆਪਦਾ ਕਿੱਤਾ ਕਿਸੇ ਤਰ੍ਹਾਂ ਦੀ ਵੀ ਹੁਨਰ ਦੇ ਮੁਤਾਬਕ ਆਪਣੀਆਂ ਆਪਣੀਆਂ ਸਟਾਲਾਂ ਲਾਈਆਂ। ਸੋ ਮੇਲਾ ਵੇਖਣ ਵਾਲਾ ਹੈ। ਸੋ ਬਹੁਤ ਕੁਛ ਹੈ ਵਿੱਚ ਇਹਦੇ 'ਚ। ਸੋ ਇੱਕ ਬਾਈ ਨੇ ਮੰਨ ਲਓ ਜਿਵੇਂ ਆਪਣੀ ਚੈਨਾ ਹੁੰਦੀਆਂ, ਉਹਨਾਂ ਦੀਆਂ ਕਟਾਰ ਬਣਾਈ ਹੈ, ਲੱਕੜ ਦਾ ਸਮਾਨ ਬਹੁਤ ਕੁਛ ਹੈ, ਬਹੁਤ ਕੁਛ ਦੇਖਣ ਵਾਲਾ। ਵੀਡੀਓ ਨੂੰ ਪੂਰਾ ਦੇਖਿਓ ਔਰ ਸ਼ੇਅਰ ਜ਼ਰੂਰ ਕਰਿਓ ਮੇਰੇ ਵੀਰ, ਉਹ ਹੋਰ ਵੀ ਲੋਕਾਂ ਤੱਕ ਪਹੁੰਚ ਸਕੇ। ਆ ਜਾਓ, ਆ ਜਾਓ।
ਨਹੀਂ ਨਹੀਂ, ਬਹੁਤ ਔਖੇ, ਫੇਰ ਲਵਾਂਗੇ ਜਾਂਦੇ ਨੂੰ, ਹੋਰ ਚੀਜ਼ ਦਿਖਾਓ।
ਮੈਨੂੰ ਕੋਈ ਕਲੀਅਰ ਕਰਕੇ ਦੱਸ ਦਿਓ ਮਾੜਾ ਜਿਹਾ ਕੀ ਰੇਂਜ।
ਖੁਦ ਪੇਂਟਿੰਗ ਕਰਦੇ ਹੋ ਬਾਈ?
ਹਾਂਜੀ।
ਕੀ ਨਾਮ ਆ ਆਪਣਾ?
ਕੁਲਦੀਪ ਸਿੰਘ।
ਕਿੱਥੋਂ?
ਮੀਆਂ ਪਿੰਡ ਹੈ।
ਮੀਆਂ?
ਹਾਂਜੀ।
ਜ਼ਿਲ੍ਹਾ?
ਜ਼ਿਲ੍ਹਾ ਮੇਰਾ ਝਮੀਰਪੁਰ ਪਿੰਡ।
ਅੱਛਾ, ਕਿੰਨਾ ਚਿਰ ਹੋ ਗਿਆ?
ਮੈਨੂੰ 3 ਸਾਲ ਹੋ ਗਏ।
3 ਸਾਲ। ਆਏ ਪ੍ਰਦਰਸ਼ਨੀ ਤੇ ਲਾਉਣੇ ਹੋ?
ਨਹੀਂ, ਮੇਰੀ ਪਹਿਲੀ ਪ੍ਰਦਰਸ਼ਨੀ ਹੈ।
ਓਕੇ, ਅੱਛਾ ਰਿਸਪਾਂਸ ਮਿਲ ਰਿਹਾ?
ਹਾਂਜੀ, ਵਧੀਆ ਰਿਸਪੌਂਸ ਮਿਲੀ ਹੈ, ਮੈਂ ਕਾਫੀ ਆ ਰਿਹਾ, ਵਧੀਆ ਵਿਜ਼ਿਟ ਕਰਦਾ।
ਜੇ ਕਿਸੇ ਨੇ ਮਿਲਣਾ ਹੋਵੇ, ਨੰਬਰ ਨੰਬਰ ਦੱਸ ਦਿਓ।
ਮੇਰਾ ਕੰਟੈਕਟ ਨੰਬਰ ਹੈ, ਇੰਸਟਾ ਆਈਡੀ ਹੈਗੀ ਆਰਟਿਸਟ ਦਈਆ ਨਾ।
ਓਕੇ।
ਕੰਟੈਕਟ ਹੈਗਾ 75269 5847।
ਠੀਕ ਹੈ। ਕਿਸ ਤਰ੍ਹਾਂ ਦੀ ਪੇਂਟਿੰਗ ਕਰਦੇ ਹੋ, ਦਿਖਾਓਗੇ ਦੋ ਚਾਰ?
ਆਇਲ ਪੇਂਟਿੰਗ ਵੀ ਹੈ, ਉਹ ਵਾਲੀ ਪੇਂਟਿੰਗ ਹੈਗੀ ਆ, ਛੋਟੀਆਂ ਪੇਂਟਿੰਗ ਨੇ।
ਅੱਛਾ, ਇਹ ਪੈਨਸਲ ਵਰਕ ਹੈ?
ਆਹ ਪੈਨਸਲ ਚਾਰਕੋਲ।
ਓਕੇ ਓਕੇ, ਕਿੰਨਾ ਟਾਈਮ ਹੋ ਗਿਆ ਕਰਦੇ ਨੂੰ?
ਮੈਨੂੰ 3 ਸਾਲ, 4 ਸਾਲ ਇੱਦਾਂ ਦਾ।
ਓਕੇ ਓਕੇ।
ਆ ਦੇਖੋ, ਕੁਝ ਪੈਨ ਵਰਕ ਵੀ ਹੈ, ਬਾਕੀ ਪੈਨਸਲ ਵਰਕ।
ਆ ਸਹੀ ਨਿੱਕਾ ਜਿਹਾ ਰਾਜੇ ਨਾਲ ਚੜ ਕੇ।
ਜਾਂ ਮੈਮ ਕੇ ਨੰਬਰ पे करते हैं, जिस मर्जी पे कांटेक्ट कर।
ਆਪਣੀ ਹੈ ਜੀ ਇਹ?
ਹਾਂਜੀ ਸਰ, ਆਪਣਾ।
ਕਿੰਨਾ ਟਾਈਮ ਹੋ ਗਿਆ ਇਹਨੂੰ?
ਸਰ, ਬਠਿੰਡਾ ਦੇ ਵਿੱਚ ਇੱਕ ਨਵਾਂ ਕਨਸੈਪਟ ਹੀ ਲੈ ਕੇ ਆਏ, 6 ਮਹੀਨੇ ਹੀ ਹੋਏ ਆ ਸਾਨੂੰ ਸਟਾਰਟ ਕੀਤੇ ਨੂੰ। ਠੀਕ ਹੈ, ਪਰ ਅਸੀਂ ਇੱਕ ਅਲੱਗ ਟ੍ਰੈਂਡ ਦੇ ਉੱਤੇ ਕੰਮ ਕਰ ਰਹੇ ਹਾਂ, ਜਿਹਦੇ ਵਿੱਚ ਅਸੀਂ ਮੈਟਲ ਨੂੰ ਰੀਸਾਈਕਲ ਕਰਦੇ ਨੇ, ਰੀਯੂਜ਼ ਦੇ ਵਿੱਚ ਲੈ ਕੇ ਆਉਂਦੇ ਹਾਂ। ਰੀਸਾਈਕਲ ਅਸੀਂ ਡੈਡ ਨਹੀਂ ਕਰਦੇ ਉਹਨੂੰ।
ਠੀਕ ਹੈ।
ਉਹਨੂੰ ਉਸੇ ਕੈਟਾਗਰੀ ਦੇ ਵਿੱਚ ਰੱਖ ਕੇ ਉਹਨੂੰ ਡੈਕੋਰੇਸ਼ਨ ਆਈਟਮ ਬਣਾਉਂਦੇ ਹਾਂ।
ਕੀ ਕੁਛ ਬਣਾਇਆ?
ਜਿਵੇਂ ਤੁਸੀਂ ਇੱਕ ਆਈਟਮ ਦੇਖ ਪਾਓਗੇ, ਸਾਡਾ ਹੈਗਾ ਗਿਟਾਰ ਬਣਾਇਆ ਹੋਇਆ। ਇਹ ਸਾਰਾ ਰੀਸਾਈਕਲ ਮਟੀਰੀਅਲ ਤੋਂ ਬਣਾਇਆ ਹੋਇਆ।
ਠੀਕ ਹੈ।
ਠੀਕ ਹੈ, ਜਿਵੇਂ ਅਸੀਂ ਗਰਾਰੀਆਂ ਯੂਜ਼ ਕੀਤੀ ਗਈ ਹੈ, ਚੀਨੀ ਯੂਜ਼ ਕੀਤੀ ਗਈ ਹੈ, ਹੋਰ ਮੋਟਰ ਪਾਰਟਸ ਯੂਜ਼ ਕੀਤੇ ਗਏ ਆ।
ਓਕੇ।
ਸਮਰਸੀਬਲ ਮੋਟਰ ਦੇ ਪਾਰਟ। ਐਵੇਂ ਤੁਸੀਂ ਇੱਧਰ ਹੋਰ ਵੈਰਾਈਟੀ ਦੇਖੋਗੇ, ਇੱਕ ਬਾਹਰ ਪੈਰਟ ਵੀ ਲੱਗਿਆ ਹੋਇਆ, ਤੁਹਾਨੂੰ ਅੰਦਰ ਆ ਕੇ ਤੁਹਾਨੂੰ ਹੋਰ ਦਿਖਾਉਂਦਾ। ਜਿਵੇਂ ਇੱਕ ਡੌਗ ਬਣਾਇਆ ਹੈ, ਇਹ ਬਾਈਕ ਦਾ ਪੈਟਰੋਲ ਟੈਂਕ ਹੈ ਹੋਂਡਾ ਦਾ, ਤੇ ਉਸ ਤੋਂ ਬਣਾਇਆ ਗਿਆ ਇਹਨੂੰ, ਮਤਲਬ ਡਿਜ਼ਾਈਨ ਕੀਤਾ ਗਿਆ ਸਪੈਸ਼ਲੀ।
6 ਮੰਥ ਹੋ ਗਏ ਤੈਨੂੰ?
ਜ਼ਿਆਦਾ ਟਾਈਮ ਹਾਂ, 6 ਮੰਥ ਹੀ ਹੋਇਆ ਅਪਰੋਕਸੀਮੇਟਲੀ। ਡੱਬਵਾਲੀ ਰੋਡ ਤੇ ਸਾਡੀ ਵਰਕਸ਼ਾਪ ਹੈਗੀ ਹੈ।
ਅੱਛਾ, ਕੀ ਨਾਮ ਹੈ?
ਟੀ ਸ਼੍ਰੀ ਆਰਟਸ ਦੇ ਨਾਮ ਤੋਂ।
ਓਕੇ।
ਮੇਰਾ ਕੰਟੈਕਟ ਨੰਬਰ ਤੇ ਤੁਸੀਂ ਬਾਕੀ ਇੰਸਟਾਗ੍ਰਾਮ ਤੇ, YouTube ਤੇ, Facebook ਤੇ।
ਨੰਬਰ ਬੋਲ ਦਿਓ।
ਹਾਂ, ਮੇਰਾ ਮੋਬਾਈਲ ਨੰਬਰ ਹੈ 6280202869।
Thank you sir.
Seeds are crushed to make oil, which we use for our cooking.
ਬੋਲੋ, ਕਿਹੜਾ ਦੱਸੂ ਜੀ?
ਪ੍ਰੈਗਮਾ ਮੈਡੀਕਲ ਇੰਸਟੀਚਿਊਟ।
ਓਕੇ, ਕੀ ਡਿਸਕਾਊਂਟ ਡਿਸਕਾਊਂਟ ਵੀ ਹੈ ਬੱਚਿਆਂ ਨੂੰ ਫੀਸਾਂ ਦੇ?
ਅਜੇ ਤੱਕ ਸਰ ਸਾਡੇ ਕੋਲੇ ਹਸਪੀਟਲ ਆ।
ਅੱਛਾ ਜੀ।
ਆਉਣ ਵਾਲੇ ਟਾਈਮ 'ਤੇ ਅਸੀਂ ਇੰਸਟੀਚਿਊਟ ਵੀ ਲੈ ਕੇ
ਓਕੇ, ਪ੍ਰੈਗਮਾ ਕਿਹੜੀ ਰੋਡ ਤੇ ਹੈ?
ਡੱਬਵਾਲੀ ਰੋਡ।
ਡੱਬਵਾਲੀ ਰੋਡ ਤੇ?
ਹਾਂਜੀ।
ਓਕੇ, 24 ਘੰਟੇ?
ਹਾਂਜੀ ਸਰ।
ਓਕੇ ਓਕੇ, ਲਓ ਜੀ, ਆ ਪ੍ਰੈਗਮਾ ਜਿਹਨੂੰ ਕੀ ਹੈਗਾ ਥੋੜਾ ਮੋਟਾ ਤੇ ਜਾਓ ਜ਼ਰੂਰ, ਸੇਵਾ ਦਾ ਮੌਕਾ ਦਿਓ ਬਾਈਆਂ ਨੂੰ। ਕੋਈ ਗੱਲ ਨਹੀਂ ਜੀ, ਤਾਂ ਵੇਖਣੇ ਆ। ਵਿੱਚ ਨਾ ਵੜ ਜਾਓ।
ਨਹੀਂ, ਜਿਨ੍ਹਾਂ ਤੇ ਟੈਗ ਲੱਗ ਗਿਆ ਉਹ ਵੇਚਣੇ ਨਹੀਂ, ਉਹ ਵਿਕੇ ਹੋਏ ਆ ਕੁਝ ਲੋਕਾਂ ਨੇ ਘਰੋਂ ਲੈ ਕੇ ਆਏ। ਕਿੰਨੇ ਕੁ ਪ੍ਰਕਾਰ ਦੇ ਤੁਹਾਡੇ ਕੋਲ?
ਕਿਵੇਂ?
ਕਿੰਨੇ ਪ੍ਰਕਾਰ ਦੇ ਹੈ?
ਆਹ ਜਿਵੇਂ ਆਪਣੇ ਬਹੁਤ ਪ੍ਰਕਾਰ ਦੇ ਆ ਆਪਣੇ।
ਓਕੇ।
ਆਪਣੇ ਕੋਲ 14-15 ਪ੍ਰਕਾਰ ਦੇ ਤਾਂ ਇੱਥੇ ਹੈਗੇ ਸੀ।
ਕਿੱਥੋਂ ਹੋ ਤੁਸੀਂ?
ਇਹ government polytechnic college.
Okay okay.
ਤੁਸੀਂ ਦਿੰਦੇ ਹੋ ਪੌਦੇ?
ਰੋਡ ਤੇ ਦੀ ਚੱਲੋ।
ਆਹ ਲੈਣ ਵਾਸਤੇ ਲਿੱਤੇ ਸੀਗੇ ਅਸੀਂ ਇਸ ਮੌਸਮ 'ਚ। ਇਹਨੂੰ इतने आइडिया नहीं होते टूटी फूटी चीजों को।
ਕਿਸ ਜਗ੍ਹਾ ਤੋਂ ਬਾਈ ਤੁਸੀਂ?
ਅਸੀਂ ਧਨੌਲੇ ਤੋਂ ਜੀ, ਰਜਵਾੜਾ ਢਾਬਾ।
ਅੱਛਾ, ਕਿੰਨਾ ਕੁ ਟਾਈਮ ਹੋ ਗਿਆ ਮਤਲਬ ਸਮਾਨ ਸਮੂਨ ਬਣਾਉਂਦਿਆਂ ਨੂੰ ਤੁਹਾਨੂੰ?
ਸਾਨੂੰ ਜੀ 2008 ਤੋਂ ਕੰਮ ਕਰ ਰਹੇ ਜੀ।
ਅੱਛਾ, ਕੀ ਇਹਨਾਂ ਤੁਹਾਡੇ ਫੇਮਸ ਜਿਹੀਆਂ ਆਈਟਮਾਂ ਕੋਈ ਦਿਖਾਓ?
ਪੁਰਾਣੇ ਗ੍ਰਾਮੋਫੋਨ ਜੀ, ਟੈਲੀਫੋਨ ਜੀ, ਚਰਖੇ ਜੀ, ਰੂੜੇ ਦੀ ਲੱਕੜ ਦੇ।
ਅੱਛਾ।
ਵਰਕਿੰਗ ਦੇ ਵਿੱਚ ਵੀ ਹੁੰਦੇ ਨੇ ਆਪਣੇ ਕੋਲੇ, ਸ਼ੋਪੀਸ ਵਾਲੇ ਵੀ ਹੁੰਦੇ ਨੇ। ਐਕਚੁਅਲੀ ਅਸੀਂ ਇੱਥੇ ਘੱਟ ਲੈ ਕੇ ਆਏ ਸੀ, ਉਹ ਵਿਕ ਗਏ ਜੀ।
ਅੱਛਾ।
ਨਮਕਦਾਨੀਆਂ ਹੁੰਦੀਆਂ ਨੇ ਜੀ, ਪੁਰਾਣਾ ਕਲਚਰ ਦੇ ਸੰਬੰਧੀ ਕੋਈ ਵੀ ਆਈਟਮ ਲੈ ਸਕਦਾ, ਕੁਰਸੀਆਂ।
ਕੀ ਨਾਮ ਕੀ ਹੈ ਤੁਹਾਡਾ? ਕਿਸ ਨਾਮ?
ਰੋਮੀ ਹੈ ਜੀ।
ਕਿਸ ਨਾਮ ਤੋਂ ਹੈ ਤੁਹਾਡੀ ਸ਼ਾਪ?
ਸਾਡੀ ਗੋਬਿੰਦ ਐਂਟੀਕ ਸਮਾਨ ਤੋਂ ਹੈ ਜੀ, ਰਜਵਾੜਾ ਢਾਬਾ ਧਨੌਲਾ ਜੀ।
ਧਨੌਲਾ।
ਹਾਂਜੀ, ਸਾਡੀ ਇੰਸਟਾਗ੍ਰਾਮ ਆਈਡੀ ਹੈ romi.lali ਦੇ ਨਾਮ ਤੇ, ਉੱਤੇ ਕੱਢ ਕੇ ਤੁਸੀਂ ਦੇਖ ਸਕਦੇ ਹੋ, ਆਰਡਰ ਵੀ ਕਰ ਸਕਦੇ ਹੋ।
ਕੋਈ ਦੋ ਚਾਰ ਚੀਜ਼ਾਂ ਦਿਖਾਓਗੇ ਉਹਦੀਆਂ?
ਬਿਲਕੁਲ ਜੀ, ਬਿਲਕੁਲ, ਆ ਜਾਓ। ਜਿਵੇਂ ਆਹ ਚੀਜ਼ਾਂ ਨੇ ਜੀ, ਇਹ ਗ੍ਰਾਮੋਫੋਨ ਹੈ ਜੀ, ਇਹ ਨਮਕਦਾਨੀ ਆ ਗਈ ਜੀ।
ਓਕੇ।
ਇਹ ਟੈਲੀਫੋਨ ਆ ਗਏ ਜੀ ਸਾਡੇ ਕੋਲੇ। ਇਹ ਬਕਾਇਦਾ ਵਰਕਿੰਗ 'ਚ ਹੁੰਦੇ ਨੇ ਜੀ ਸਾਡੇ ਕੋਲੇ।
ਓਕੇ।
ਇਹ ਟਾਹਲੀ ਤੇ ਪਿੱਤਲ ਦਾ ਹੋਊਗਾ ਜੀ।
ਠੀਕ ਹੈ ਜੀ।
ਇਹ ਵਾਲੇ ਟੈਲੀਫੋਨ ਹੁੰਦੇ ਨੇ ਡਿਸਪਲੇ ਵਾਸਤੇ ਜੀ।
ਆਹ ਕੁਰਸੀਆਂ ਕਿੰਨੇ ਦੀਆਂ ਲਾਈਆਂ?
ਕੁਰਸੀ ਕਿਹੜੀ ਜੀ? 3200।